ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਸਾਢੂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤਲਵੰਡੀ ਸਾਬੋ। ਸਾਧ ਸੰਗਤ ਜੀ, ਮੈਂ ਆਪਣੇ ਸਾਹਮਣੇ ਮੈਂ ਆਪ ਜੀ ਦੇ ਸਾਹਮਣੇ ਆਪਣਾ ਪੱਖ ਰੱਖਣਾ ਚਾਹੁੰਦਾ ਹਾਂ, ਜੋ ਕਿ ਮੈਂ ਪਿਛਲੇ ਕੋਈ ਦਿਨਾਂ ਜੋ ਵੀ ਮੀਡੀਆ ਚੈਨਲ ਤੇ ਇੰਟਰਵਿਊ ਦਿੱਤੀ, ਆਪਣੀ ਆਪਣਾ ਦੁੱਖ, ਆਪਣਾ ਪੱਖ ਜਿਹੜਾ ਹੈ ਆਪ ਸੰਗਤ ਸਾਹਮਣੇ ਅਤੇ ਮੀਡੀਆ ਰਾਹੀਂ ਜੋ ਰੱਖਿਆ, ਉਹ ਸੱਚ ਹੈ। ਸੋ ਇਹ ਸਾਰਾ ਕੁਝ ਜਦੋਂ ਜੱਗ ਜ਼ਾਹਿਰ ਹੋਇਆ ਤੇ ਜਥੇਦਾਰ ਨੂੰ ਜਦੋਂ ਇਸ ਦੀ ਜਾਣਕਾਰੀ ਹੋਈ ਤੇ ਇਸ ਨੇ ਪੰਜਾਬ ਸਰਕਾਰ ਅਤੇ ਦਿੱਲੀ ਸੈਂਟਰ ਸਰਕਾਰਾਂ ਤੋਂ ਫੋਨ ਕਰਵਾ ਕੇ ਜਿਹੜੀ ਮੇਰੀ ਪੱਖ ਰੱਖੇ ਦੀ ਵੀਡੀਓ ਜਾਂ ਜੋ ਵੀ ਮੈਂ ਆਪਣਾ ਪੱਖ ਮੀਡੀਆ ਅੱਗੇ ਰੱਖਿਆ, ਆਪਣਾ ਦੁੱਖ ਰੋਇਆ, ਇਸ ਨੇ ਫੋਨ ਰਾਹੀਂ ਦਬਾਅ ਪਾ ਕੇ ਮੀਡੀਆ ਨੂੰ ਤੇ ਮੇਰੀਆਂ ਵੀਡੀਓ ਜਿਹੜੀਆਂ ਹੈ ਉਹ ਬੰਦ ਕਰਵਾਈਆਂ, ਮੇਰੀ ਇੰਟਰਵਿਊ ਬੰਦ ਕਰਾਈ। ਕਦੇ ਅੱਜ ਤੱਕ ਇਸ ਤਰ੍ਹਾਂ ਨਹੀਂ ਹੋਇਆ ਵੀ ਜੇ ਇੱਕ ਵਾਰ ਇੰਟਰਵਿਊ ਜਿਹੜੀ ਹੈ ਉਹ ਹੋ ਜਾਵੇ ਤੇ ਕਦੇ ਡਿਲੀਟ ਹੋਈ ਹੋਵੇ। ਸੋ ਇਸ ਦੀ ਸਰਕਾਰੀ ਦਰਬਾਰੇ ਜਥੇਦਾਰ ਦੀ ਅਪਰੋਚ ਹੋਣ ਕਰਕੇ ਜਿਹੜੀਆਂ ਮੇਰੀਆਂ ਇੰਟਰਵਿਊਆਂ ਹਨ, ਜੋ ਸੱਚ ਹੈ ਸਬੂਤਾਂ ਸਮੇਤ ਮੈਂ ਪੇਸ਼ ਹੋਇਆ ਹਾਂ ਤੇ ਮੇਰੀ ਵੀਡੀਓ ਜਿਹੜੀ ਹੈ ਉਹ ਡਿਲੀਟ ਕਰਵਾਈਆਂ ਗਈਆਂ ਹਨ। ਮੇਰੀ ਸੁਣਵਾਈ ਨਾ ਹੋਣ ਕਰਕੇ ਮੈਂ ਜਿਹੜਾ ਹੈ ਇਹ ਪੱਤਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਆਪਣਾ ਇਹ ਦੁੱਖ ਪੱਤਰ ਲਿਖ ਕੇ ਦਿੱਤਾ ਹੈ, ਜੋ ਕਿ ਮੈਂ ਆਪ ਸੰਗਤ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਮੰਗ ਕਰਦਾ ਹਾਂ ਕਿ ਮੇਰੇ ਗਰੀਬ ਦੀ ਫਰਿਆਦ ਸੁਣੀ ਜਾਵੇ ਅਤੇ ਇਸ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨੇ ਮੇਰੀਆਂ ਪਹਿਲਾਂ ਵੀ ਕਾਰਵਾਈਆਂ ਜਿਹੜੀਆਂ ਹਨ, ਮੈਂ ਜੋ ਤੇਰਾਂ ਸਾਲ ਤੋਂ ਬਾਅਦ ਮੈਂ ਜਦੋਂ ਮੇਰੇ ਤੇ ਕੇਸ ਚੱਲਦਾ ਸੀ, ਮੈਂ ਪਹਿਲਾਂ ਵੀ ਕਾਰਵਾਈਆਂ ਕਰਵਾਈਆਂ ਸਨ। ਇਸ ਦੀ ਸਰਕਾਰੀ ਦਰਬਾਰੇ ਅਪਰੋਚ ਹੋਣ ਕਰਕੇ ਜਿਹੜੀਆਂ ਮੈਂ ਹਨ ਮੇਰੀਆਂ ਸਾਰੀਆਂ ਜਿਹੜੀਆਂ ਦਰਖਾਸਤਾਂ, ਕਾਰਵਾਈਆਂ ਮਾਨਯੋਗ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ, ਜਥੇਦਾਰ ਅਕਾਲ ਤਖਤ ਸਾਹਿਬ, ਉਹਨਾਂ ਵੇਲਿਆਂ ਵਿੱਚ ਜਦੋਂ ਮੈਂ ਪੁਰਾਣੀਆਂ ਦਰਖਾਸਤਾਂ ਜਿਹੜੀਆਂ ਹਨ ਇਹਨੇ ਮੇਰੀਆਂ ਦਬਾ ਦਿੱਤੀਆਂ। ਸੋ ਇਸ ਕਰਕੇ ਮੈਂ ਜਿਹੜੀ ਅੱਜ ਚਿੱਠੀ ਹੈ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭੇਜ ਰਿਹਾ ਹਾਂ ਅਤੇ ਮੈਂ ਮੰਗ ਕਰਦਾ ਹਾਂ ਗੁਰੂ ਕੀ ਸੰਗਤ ਅਤੇ ਗੁਰੂ ਦਾ ਪੰਥ ਅਤੇ ਮਾਣਯੋਗ ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ ਮੇਰੇ ਨਾਲ ਨਿਆਂ ਕਰੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।